ਅੰਦੋਲਨ ਦੇ ਪਹਿਲੇ ਸ਼ਹੀਦ ਇਹ ਸਰਦਾਰ ਗਿਆਨ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਕੁਰਬਾਨੀ ਦਿੱਤੀ ਹੈ ਔਰ ਵੱਡੀ ਮਤਲਬ ਲੜਾਈ ਨੂੰ ਅੰਜਾਮ ਦੇ ਕੇ ਗਏ ਨੇ, ਵੱਡੀ ਲੜਾਈ ਦੀ ਸ਼ੁਰੂਆਤ ਕਰਕੇ ਗਏ ਨੇ। ਇਹਨਾਂ ਨੂੰ ਹਮੇਸ਼ਾ ਸਾਡੇ ਕਿਸਾਨ ਜਮਾਤ, ਕਿਸਾਨ ਪਰਿਵਾਰ ਇਹ ਹਮੇਸ਼ਾ ਯਾਦ ਰੱਖਣਗੇ ਕਿ ਇੱਕ ਅਗਰ ਇੱਥੋਂ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਦਿੰਦੇ ਆ, ਤਾਂ ਸਮਝੋ ਕਿ ਇਹ ਮਤਲਬ ਇੱਕ ਹੀਰਾ ਹੋ ਨਿਬੜਨਗੇ ਸਰਦਾਰ ਗਿਆਨ ਸਿੰਘ ਜੀ। ਇੱਕ ਮੁੰਡੇ ਦੀ ਅੱਖ ਗਈ ਆ, ਉਹ ਅੱਖ ਕੱਢਣੀ ਪਈ ਆ, ਉਹ ਵੀ ਬਹੁਤ ਵੱਡੀ ਮਤਲਬ ਉਹਦੇ ਲਈ ਦੁਖਾਂਤ ਹੈ।
ਉਹ ਕਿੱਥੋਂ ਦਾ ਜੀ ਮੁੰਡਾ?
ਇਹ ਮੁੰਡਾ ਸਾਡੇ ਮਤਲਬ ਫਤਿਹਗੜ੍ਹ ਸਾਹਿਬ ਦਾ ਹੈ, ਤੇ ਇਸੇ ਏਰੀਏ ਦਾ। ਸੋ ਕਿਤੋਂ ਦਾ ਵੀ ਹੈ, ਸਾਡੇ ਤੇ ਸਾਰਾ ਮਤਲਬ ਭਾਰਤ ਦਾ ਕਿਸਾਨ, ਚਾਹੇ ਹਰਿਆਣੇ ਦਾ ਹੈ, ਚਾਹੇ ਯੂਪੀ ਦਾ ਹੈ, ਚਾਹੇ ਰਾਜਸਥਾਨ ਦਾ, ਚਾਹੇ ਪੰਜਾਬ ਦਾ ਹੈ, ਹਰ ਇੱਕ ਕਿਸਾਨ ਜਿਹੜਾ ਜਿਸ ਅੰਦੋਲਨ ਦੇ ਵਿੱਚ, ਇਸ ਮੋਰਚੇ 'ਚ, ਉਹ ਸਾਡਾ ਹੈ।
ਸਰਕਾਰ ਨੇ ਪੰਜ ਲੱਖ ਰੁਪਇਆ ਇਹ ਪੰਜਾਬ ਸਰਕਾਰ ਦੇ ਵੱਲੋਂ ਕੀ ਦਿੱਤਾ ਗਿਆ ਮੁਆਵਜ਼ਾ, ਤੇ ਨਾਲ ਕੀ ਕੋਈ ਨੌਕਰੀ ਵਗੈਰਾ ਵੀ ਅਨਾਉਂਸ ਕੀਤੀ?
ਹਾਂ, ਅਸੀਂ ਕਿਹਾ ਕਿ ਜਿਸ ਤਰ੍ਹਾਂ ਦਿੱਲੀ ਦੇ ਕਿਸਾਨ ਅੰਦੋਲਨ ਦੇ ਵਿੱਚ ਤੁਸੀਂ ਸਾਡੇ ਕਿਸਾਨਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ, ਨਾਲ ਇੱਕ ਨੌਕਰੀ, ਉਸੇ ਪੈਟਰਨ ਦੇ ਉੱਤੇ ਸਾਡੇ ਇਸ ਅੰਦੋਲਨ ਦੇ ਇਸ ਸ਼ਹੀਦ ਨੂੰ ਵੀ ਦਿੱਤਾ ਜਾਵੇ। ਉਹਨਾਂ ਦਾ ਜਾਣਾ ਉਹਦੀ ਉਹਦੀ ਅਸੀਂ ਮਤਲਬ ਕਿਸੇ ਵੀ ਕੀਮਤ ਦੇ ਉੱਤੇ ਇਹ ਸ਼ਹਾਦਤ ਨੂੰ ਅਜਾਇਆ ਨਹੀਂ ਜਾਣ ਦਿੱਤਾ ਜਾਏਗਾ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੀ ਸ਼ਹਾਦਤ ਰੰਗ ਲਿਆਏਗੀ।
ਤਾਂ ਸ਼ਹੀਦ ਗਿਆਨ ਸਿੰਘ ਅਮਰ ਰਹੇ ਦੇ ਨਾਰੇ ਲੱਗੇ ਗਏ ਨੇ ਤੇ ਅੰਤਿਮ ਵਿਦਾਇਗੀ ਉਹਨਾਂ ਨੂੰ ਇੱਥੇ ਸ਼ੰਭੂ ਦੇ ਬਾਰਡਰ ਤੋਂ ਹੀ ਦਿੱਤੀ ਗਈ ਹੈ, ਤੇ ਦਰਸ਼ਨਾਂ ਤੋਂ ਬਾਅਦ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਇੱਕ ਵਾਰ ਫਿਰ ਤੋਂ ਐਂਬੂਲੈਂਸ ਦੇ ਵਿੱਚ ਲਿਜਾਈ ਜਾ ਰਹੀ ਹੈ, ਤੇ ਕਿਉਂਕਿ ਹੁਣ ਉਹਨਾਂ ਦੇ ਜੱਦੀ ਪਿੰਡ ਹੈ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੈ ਉਹ ਭਲਕੇ ਕੀਤਾ ਜਾਊਗਾ। ਪ੍ਰਸ਼ਾਸਨ ਦੇ ਵੱਲੋਂ ਆਗਿਆ ਦਿੱਤੀ ਗਈ ਸੀ ਕਿ ਜਿਹੜੇ ਕਿਸਾਨ ਨੇ ਉਹ ਗਿਆਨ ਸਿੰਘ ਦੀ ਮ੍ਰਿਤਕ ਦੇਹ ਨੂੰ ਸ਼ੰਭੂ ਬਾਰਡਰ ਤੱਕ ਲੈ ਕੇ ਜਾ ਸਕਦੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਲਾਈਵ ਤਸਵੀਰਾਂ ਇਸ ਵੇਲੇ ਸ਼ੰਭੂ ਸ਼ੰਭੂ ਬਾਰਡਰ ਦੀਆਂ। ਸੋ ਦਰਸ਼ ਅੰਤਿਮ ਦਰਸ਼ਨਾਂ ਤੋਂ ਬਾਅਦ ਸ਼ਹੀਦ ਗਿਆਨ ਸਿੰਘ ਸ਼ਹੀਦ ਗਿਆਨ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਆ ਤੇ ਉਸ ਨੂੰ ਵਾਪਸ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ, ਤੇ ਐਂਬੂਲੈਂਸ ਦੇ ਰਾਹੀਂ ਹੀ ਵਾਪਸ ਉਹਨਾਂ ਦੇ ਜੱਦੀ ਪਿੰਡ ਉਹਨਾਂ ਦੀ ਮ੍ਰਿਤਕ ਦੇਹ ਜਾਊਗੀ ਤੇ ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਇਹ ਲਾਈਵ ਦਿਖਾ ਰਹੇ ਹਾਂ। ਚੌਥਾ ਦਿਨ ਆ ਅੱਜ ਸੰਘਰਸ਼ ਦਾ। ਤੇਰਾਂ ਤਰੀਕ ਤੋਂ ਇਹ ਸੰਘਰਸ਼ ਸ਼ੁਰੂ ਹੋਇਆ ਹੋਇਆ, ਤੇਰਾਂ ਫਰਵਰੀ ਤੋਂ ਲੈ ਕੇ ਅੱਜ ਸੋਲਾਂ ਸੋਲਾਂ ਫਰਵਰੀ ਦੇ ਵਿੱਚ ਪਹੁੰਚ ਗਿਆ। ਤਾਂ ਪਹਿਲੇ ਸ਼ਹੀਦ ਹੋਏ ਨੇ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਪਹਿਲੇ ਸ਼ਹੀਦ ਕਿਸਾਨ ਗਿਆਨ ਸਿੰਘ, ਅਠੱਤਰ ਸਾਲ ਦੀ ਉਹਨਾਂ ਦੀ ਉਮਰ ਸੀ। ਤਾਂ ਸੁਣ ਸਕਦੇ ਹੋ ਕਿ ਨਾਰੇ ਕਿਸ ਤਰੀਕੇ ਦੇ ਨਾਲ ਦਿੱਤੇ ਜਾ ਰਹੀ ਹੈ, ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ ਉਹਨਾਂ ਨੂੰ। ਤਾਂ ਵੱਡੀਆਂ ਤਸਵੀਰਾਂ ਇਸ ਵੇਲੇ, ਕਿਉਂਕਿ ਪਹਿਲੇ ਉਹ ਕਿਸਾਨ ਜਿਨ੍ਹਾਂ ਨੇ ਆਪਣੀ ਜਾਨ ਦੀ ਕੁਰਬਾਨੀ ਹੈ ਉਹ ਕਿਸਾਨੀ ਮੋਰਚੇ ਦੇ ਲਈ ਦਿੱਤੀ ਹੈ। ਸੋ ਡੱਲੇਵਾਲ ਸਾਹਿਬ ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਪਹਿਲੇ ਸ਼ਹੀਦ ਐਲਾਨੇ ਗਏ ਨੇ ਗਿਆਨ ਸਿੰਘ ਫਿਰ?
ਦੇਖੋ, ਸਾਡੇ ਅੰਦੋਲਨ ਦੇ ਪਹਿਲੇ ਸ਼ਹੀਦ ਇਹ ਸਰਦਾਰ ਗਿਆਨ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਕੁਰਬਾਨੀ ਦਿੱਤੀ ਹੈ ਔਰ ਵੱਡੀ ਮਤਲਬ ਲੜਾਈ ਨੂੰ ਅੰਜਾਮ ਦੇ ਕੇ ਗਏ ਨੇ, ਵੱਡੀ ਲੜਾਈ ਦੀ ਸ਼ੁਰੂਆਤ ਕਰਕੇ ਗਏ ਨੇ। ਇਹਨਾਂ ਨੂੰ ਹਮੇਸ਼ਾ ਸਾਡੇ ਕਿਸਾਨ ਜਮਾਤ, ਕਿਸਾਨ ਪਰਿਵਾਰ ਇਹ ਹਮੇਸ਼ਾ ਯਾਦ ਰੱਖਣਗੇ ਕਿ ਇੱਕ ਅਗਰ ਇੱਥੋਂ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਦਿੰਦੇ ਆ, ਤਾਂ ਸਮਝੋ ਕਿ ਇਹ ਮਤਲਬ ਇੱਕ ਹੀਰਾ ਹੋ ਨਿਬੜਨਗੇ ਸਰਦਾਰ ਗਿਆਨ ਸਿੰਘ ਜੀ ਹੋਰੇ।
ਤੇ ਇਸ ਵੇਲੇ ਅਸੀਂ ਦੱਸਿਆ, ਤੁਸੀਂ ਖੁਦ ਦੱਸ ਰਹੇ ਹੋ ਕਿ ਸੱਤਰ ਤਾਂ ਇਹੋ ਜਿਹੇ ਕਿਸਾਨ ਨੇ ਜਿਹੜੇ ਬਹੁਤ ਗੰਭੀਰ ਨੇ, ਚਾਰ ਸੌ ਦੇ ਕਰੀਬ ਤਾਂ ਫੱਟੜ ਨੇ, ਜਿਹੜੇ ਜ਼ਖਮੀ ਨੇ, ਗੰਭੀਰ ਨੇ ਸੱਤਰ, ਉਹਨਾਂ ਚੋਂ ਹੈ ਕੋਈ ਨਾਜ਼ੁਕ ਹਾਲਤ ਕਿ ਰੱਬ ਨਾ ਕਰੇ ਕੋਈ ਐਸੀ ਘਟਨਾ ਹੋ?
ਨਹੀਂ, ਵਾਹਿਗੁਰੂ ਕਿਰਪਾ ਕਰੇ, ਮੇਰਾ ਖਿਆਲ ਹੈ ਇਸ ਇਸ ਚੀਜ਼ ਤੋਂ ਬਚੇ ਰਹਾਂਗੇ। ਇੱਕ ਮੁੰਡੇ ਦੀ ਅੱਖ ਗਈ ਹੈ, ਉਹ ਅੱਖ ਕੱਢਣੀ ਪਈ ਆ, ਉਹ ਵੀ ਬਹੁਤ ਵੱਡੀ ਮਤਲਬ ਉਹਦੇ ਲਈ ਦੁਖਾਂਤ ਹੈ।
ਉਹ ਕਿੱਥੋਂ ਦਾ ਜੀ ਮੁੰਡਾ?
ਇਹ ਮੁੰਡਾ ਸਾਡੇ ਮਤਲਬ ਫਤਿਹਗੜ੍ਹ ਸਾਹਿਬ ਦਾ ਹੈ, ਤੇ ਉਹ ਇਸੇ ਏਰੀਏ ਦਾ। ਸੋ ਕਿਤੋਂ ਦਾ ਵੀ ਹੈ, ਸਾਡੇ ਤੇ ਸਾਰਾ ਮਤਲਬ ਭਾਰਤ ਦਾ ਕਿਸਾਨ, ਚਾਹੇ ਹਰਿਆਣੇ ਦਾ ਹੈ, ਚਾਹੇ ਯੂਪੀ ਦਾ ਹੈ, ਚਾਹੇ ਰਾਜਸਥਾਨ ਦਾ, ਚਾਹੇ ਪੰਜਾਬ ਦਾ ਹੈ, ਹਰ ਇੱਕ ਕਿਸਾਨ ਜਿਹੜਾ ਜਿਸ ਅੰਦੋਲਨ ਦੇ ਵਿੱਚ, ਇਸ ਮੋਰਚੇ 'ਚ, ਉਹ ਸਾਡਾ ਹੈ,
ਤੁਹਾਡਾ। ਤੇ ਤੇ ਇਸ ਵੇਲੇ ਮੋਰਚਾ ਕਿੱਥੇ ਖੜਿਆ ਜੇ ਆਪਾਂ ਗੱਲ ਕਰ ਦਈਏ, ਕਿਉਂਕਿ ਇੱਕ ਇਹ ਵੀ ਸਵਾਲ ਪੈਦਾ ਹੁੰਦਾ ਕਿ ਜਦੋਂ ਇਸ ਤਰੀਕੇ ਦੇ ਨਾਲ ਕੋਈ ਵਿਛੜਦਾ ਆ, ਦੇਖੋ ਮੋਰਚੇ ਨੂੰ ਸੱਟ ਵੀ ਵੱਜਦੀ ਆ, ਪਰ ਇੱਕ ਜੋਸ਼ ਵੀ ਭਰਦਾ ਆ, ਜਿਵੇਂ ਸ਼ਹੀਦ ਦਾ ਦਰਜਾ ਤੁਸੀਂ ਉਹਨਾਂ ਨੂੰ ਦਿੱਤਾ ਹੈ, ਤਾਂ ਉਹਨਾਂ ਦੇ ਨਾਂ ਤੇ ਅਸੀਂ ਦੇਖਿਆ ਕਿ ਅੱਜ ਨਾਅਰੇ ਵੀ ਲੱਗੇ ਨੇ, ਤਾਂ ਨੌਜਵਾਨਾਂ 'ਚ ਹੋਰ ਜੋਸ਼ ਵੀ ਹੈ। ਇਸ ਜੋਸ਼ ਨੂੰ ਕਿਸ ਤਰੀਕੇ ਦੇ ਨਾਲ ਸਾਂਭ ਕੇ ਅੱਗੇ ਇਸਤੇਮਾਲ ਕੀਤਾ ਜਾਊਗਾ?
ਦੇਖੋ, ਜੋਸ਼ ਆ ਜਿਹੜਾ, ਠੀਕ ਹੈ, ਜਦੋਂ ਸਾਡੇ ਤੋਂ ਕੋਈ ਜਾਂਦਾ ਹੈ, ਸ਼ਹਾਦਤ ਦਿੰਦਾ ਹੈ, ਉਹ ਇੱਕ ਕੌਮ ਨੂੰ ਵੱਡਾ ਮਤਲਬ ਐਸਪੀਰੇਸ਼ਨ ਦੇ ਕੇ ਜਾਂਦਾ ਹੈ। ਉਹਨਾਂ ਦਾ ਜਾਣਾ, ਉਹਦੀ ਉਹਦੀ ਅਸੀਂ ਮਤਲਬ ਕਿਸੇ ਵੀ ਕੀਮਤ ਦੇ ਉੱਤੇ ਇਹ ਸ਼ਹਾਦਤ ਨੂੰ ਅਜਾਇਆ ਨਹੀਂ ਜਾਣ ਦਿੱਤਾ ਜਾਏਗਾ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੀ ਸ਼ਹਾਦਤ ਰੰਗ ਲਿਆਏਗੀ।
ਤੇ ਸਰਕਾਰ ਨੇ ਪੰਜ ਲੱਖ ਰੁਪਇਆ ਇਹ ਪੰਜਾਬ ਸਰਕਾਰ ਦੇ ਵੱਲੋਂ ਕੀ ਦਿੱਤਾ ਗਿਆ ਮੁਆਵਜ਼ਾ, ਤੇ ਨਾਲ ਕੀ ਕੋਈ ਨੌਕਰੀ ਵਗੈਰਾ ਵੀ ਅਨਾਉਂਸ ਕੀਤੀ?
ਹਾਂ, ਅਸੀਂ ਕਿਹਾ ਕਿ ਜਿਸ ਤਰ੍ਹਾਂ ਦਿੱਲੀ ਦੇ ਕਿਸਾਨ ਅੰਦੋਲਨ ਦੇ ਵਿੱਚ ਤੁਸੀਂ ਸਾਡੇ ਕਿਸਾਨਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ, ਨਾਲ ਇੱਕ ਨੌਕਰੀ, ਉਸੇ ਪੈਟਰਨ ਦੇ ਉੱਤੇ ਸਾਡੇ ਇਸ ਅੰਦੋਲਨ ਦੇ ਇਸ ਸ਼ਹੀਦ ਨੂੰ ਵੀ ਦਿੱਤਾ ਜਾਵੇ।
ਤੇ ਆਖਰੀ ਸਵਾਲ ਹੈ ਡੱਲੇਵਾਲ ਸਾਹਿਬ ਕਿ ਐਤਵਾਰ ਤੱਕ ਅਸੀਂ ਦੇਖਿਆ ਸੀ, ਕੱਲ ਤੋਂ ਦੋ ਦਿਨਾਂ ਤੋਂ ਇੱਥੇ ਹੀ ਆ, ਕਈ ਵਾਰ ਨੌਜਵਾਨ ਅੱਗੇ ਚਲੇ ਜਾਂਦੇ ਆ ਜੋਸ਼ 'ਚ। ਕੱਲ ਵੀ ਥੋੜਾ ਜਿਹਾ ਸ਼ਾਮ ਸ਼ਾਮ ਤੱਕ ਬੜਾ ਵਧੀਆ ਮਾਹੌਲ ਰਿਹਾ, ਸ਼ਾਮ ਨੂੰ ਥੋੜਾ ਜਿਹਾ ਮਾਹੌਲ ਗਰਮਾ ਗਿਆ ਸੀ। ਤੇ ਦੋ ਦਿਨ ਨੇ ਤੁਹਾਡੇ ਕੋਲ, ਐਤਵਾਰ ਸ਼ਾਮ ਤੱਕ ਬੰਨ ਕੇ ਰੱਖਣਾ, ਇਸ ਤਰੀਕੇ ਨਾਲ ਜਾਬਤੇ 'ਚ ਰੱਖਣਾ ਹੈ, ਤੇ ਉਹਨਾਂ ਨੂੰ ਕੀ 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 ਕਹੋਗੇ ਤੁਸੀਂ?
ਨਹੀਂ, ਮੈਨੂੰ ਨਹੀਂ ਲੱਗਦਾ। ਨਹੀਂ, ਸਾਡਾ ਜਿਹੜਾ ਯੂਥ ਹੈ, ਠੀਕ ਹੈ, ਗੁੱਸਾ ਤਾਂ ਆਉਂਦਾ ਹੈ ਜਿਸ ਤਰ੍ਹਾਂ ਦੇ ਹਾਲਾਤ ਵਾਪਰਦੇ ਨੇ, ਲੇਕਿਨ ਮੈਨੂੰ ਲੱਗਦਾ ਹੈ ਕਿ ਸਾਡਾ ਯੂਥ ਹੈ ਜਿਹੜਾ, ਸਾਡੇ ਨੌਜਵਾਨ ਆ ਜਿਹੜੇ, ਉਹ ਦਿੱਲੀ ਦੇ ਅੰਦੋਲਨ ਤੋਂ ਬਹੁਤ ਕੁਝ ਸਿੱਖ ਕੇ ਆਏ ਨੇ। ਉਹ ਕਿਸੇ ਤਰ੍ਹਾਂ ਦਾ ਵੀ ਮਤਲਬ ਇਹਨੂੰ ਕਿਸੇ ਦਾ ਕੋਈ ਕਿੰਨਾ ਵੀ ਕਰੇ ਪ੍ਰਵੋਕ ਨਹੀਂ ਹੋਣਗੇ। ਲੇਕਿਨ ਅਸੀਂ ਦੋ ਦਿਨ ਤੋਂ ਜਿਹੜਾ ਵੇਖ ਰਹੇ ਹਾਂ, ਸਾਡੇ ਯੂਥ ਨੂੰ ਕੋਈ ਦਿੱਕਤ ਨਹੀਂ ਹੈ, ਯੂਥ ਬਿਲਕੁਲ ਠੀਕ ਹੈ। ਲੇਕਿਨ ਉਧਰੋਂ ਕੋਈ ਨਾ ਕੋਈ ਵਿਅਕਤੀ ਅਜਿਹਾ ਆਉਂਦਾ ਹੈ ਜਿਹੜਾ ਸਾਡੇ ਯੂਥ ਨੂੰ ਨਹੀਂ ਪਤਾ ਲੱਗਣ ਦਿੰਦਾ ਔਰ ਬੜੇ ਲੁਕਵੇਂ ਢੰਗ ਦੇ ਨਾਲ ਇਹਨਾਂ ਦੇ ਵਿੱਚੋਂ ਆ ਕੇ ਇਹਨਾਂ ਦੇ ਕੋਲੋਂ ਭੜਕਾਹਟ ਪੈਦਾ ਕਰਵਾਉਂਦਾ ਹੈ। ਤੋ ਉਹਦੇ ਤੋਂ ਸਾਡੇ ਯੂਥ ਨੂੰ ਥੋੜਾ ਸਬਕ ਲੈਣਾ ਪਏਗਾ, ਕਿਉਂਕਿ ਕੱਲ ਜਿਹੜਾ ਅਸੀਂ ਬੰਦਾ ਫੜ ਕੇ ਸਰਕਾਰ ਦੇ ਪੇਸ਼ ਕੀਤਾ ਹੈ, ਉਹ ਆਦਮੀ ਪੁਲਿਸ ਦਾ ਮੁਲਾਜ਼ਮ। ਹਾਂ, ਉਹਦੇ ਤੇ ਉਹਨਾਂ ਨੇ ਮਤਲਬ ਅੱਜ ਇਨਕੁਆਰੀ ਮਾਰਕ ਹੋ ਗਈ ਹੈ ਡੀਜੀਪੀ ਪੰਜਾਬ ਵੱਲੋਂ।
ਸੋ ਬਹੁਤ ਬਹੁਤ ਧੰਨਵਾਦ। ਸੋ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਿਦਾਈ ਦਿੱਤੀ ਆ, ਅੰਤਿਮ ਵਿਦਾਈ। ਪਹਿਲੇ ਸ਼ਹੀਦ ਹੋਏ ਨੇ ਕਿਸਾਨ ਗਿਆਨ ਸਿੰਘ, ਸ਼ੰਭੂ ਮੋਰਚੇ ਤੇ ਹੀ ਉਹ ਪਹੁੰਚੇ ਹੋਏ ਸੀ, ਸ਼ੰਭੂ ਮੋਰਚੇ ਤੇ ਹੀ ਉਹਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਇਸੇ ਕਿਸਾਨੀ ਅੰਦੋਲਨ ਦੇ ਲਈ ਦੇ ਦਿੱਤੀ ਹੈ। ਤਾਂ ਅੱਜ ਦੇਖਿਆ ਗਿਆ ਕਿ ਦਿਨ ਭਰ ਪੋਸਟਮਾਰਟਮ ਹੋਇਆ ਉਹਨਾਂ ਦਾ, ਤੇ ਪੋਸਟਮਾਰਟਮ ਤੋਂ ਬਾਅਦ ਪਹਿਲਾਂ ਕਿਹਾ ਗਿਆ ਸੀ ਕਿ ਸ਼ਾਮ ਨੂੰ ਉਹਨਾਂ ਨੂੰ ਇੱਥੇ ਲਿਆਂਦਾ ਜਾਏਗਾ, ਉਹਨਾਂ ਦੀ ਮ੍ਰਿਤਕ ਦੇ ਅੰਤਿਮ ਦਰਸ਼ਨਾਂ ਲਈ ਇੱਥੇ ਲਿਆਂਦੀ ਜਾਏਗੀ, ਪਰ ਸ਼ਾਮ ਤੋਂ ਬਾਅਦ ਕਾਫੀ ਦੇਰ ਰਾਤ ਹੋ ਗਈ ਹੈ ਤੇ ਫਿਰ ਉਹਨਾਂ ਦੇ ਅੰਤਿਮ ਦਰਸ਼ਨ ਕਰਵਾਏ ਗਏ ਨੇ। ਤੇ ਜਗਜੀਤ ਸਿੰਘ ਡੱਲੇਵਾਲ ਦਾ ਆਖਣਾ ਹੈ ਕਿ ਜਦੋਂ ਕੋਈ ਇਸ ਤਰੀਕੇ ਦੇ ਨਾਲ ਕਿਸਾਨ ਹੈ ਜਿਹੜਾ ਉਹ ਜਾਂਦਾ ਹੈ, ਉਸ ਦੇ ਨਾਲ ਘਾਟਾ ਜ਼ਰੂਰ ਮੋਰਚੇ ਨੂੰ ਪੈਂਦਾ, ਪਰ ਉਸ ਦੇ ਨਾਲ ਇੱਕ ਜੋਸ਼ ਵੀ ਹੈ ਜਿਹੜਾ ਉਹ ਭਰ ਜਾਂਦੇ ਨੇ ਇਸ ਤਰੀਕੇ ਦੇ ਕਿਸਾਨ ਆਪਣੀਆਂ ਜਾਨਾਂ ਦੇ ਕੇ, ਕਿ ਪਿੱਛੇ ਜਿਹੜੇ ਕੇਡਰ ਹੁੰਦੇ ਨੇ ਉਹਨਾਂ 'ਚ ਇੱਕ ਨਵਾਂ ਜੋਸ਼ ਆਉਂਦਾ ਹੈ ਸੰਘਰਸ਼ ਨੂੰ ਲੜਨ ਦਾ, ਸੰਘਰਸ਼ ਨੂੰ ਜਿੱਤਣ ਦਾ। ਤੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਇਸੇ ਉਮੀਦ ਦੇ ਵਿੱਚ ਨੇ ਕਿ ਉਹਨਾਂ ਦਾ ਜਿਹੜਾ ਇਹ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਹੈ, ਉਹ ਪਹਿਲੇ ਅੰਦੋਲਨ ਦੀ ਤਰ੍ਹਾਂ ਹੀ ਸਫਲ ਹੋਵੇਗਾ। ਐਤਵਾਰ ਨੂੰ ਹੁਣ ਮੋਰਚੇ ਦੇ ਕਿਸਾਨ ਆਗੂਆਂ ਦੀ ਇੱਕ ਵਾਰ ਫਿਰ ਤੋਂ ਕੇਂਦਰੀ ਵਜ਼ੀਰਾਂ ਦੇ ਨਾਲ ਮੀਟਿੰਗ ਹੈ। ਸੋ ਇਹ ਵੀ ਸਵਾਲ ਉਹਨਾਂ ਨੂੰ ਕੀਤਾ ਗਿਆ ਸੀ ਕਿ ਦੋ ਤਿੰਨ ਦਿਨ ਹੋਰ ਕੇਡਰ ਨੂੰ ਕਿਸ ਤਰੀਕੇ ਨਾਲ ਜਾਬਤੇ 'ਚ ਰੱਖਿਆ ਜਾਊਗਾ, ਤਾਂ ਉਹਨਾਂ ਨੇ ਅਪੀਲ ਕੀਤੀ ਹੈ ਕੇਡਰ ਨੂੰ ਕਿ ਜਿਸ ਤਰੀਕੇ ਨਾਲ ਹੁਣ ਸ਼ਾਂਤਮਈ ਮਾਹੌਲ ਬਣਾ ਕੇ ਰੱਖਿਆ ਗਿਆ, ਸ਼ਨੀਵਾਰ ਤੇ ਐਤਵਾਰ ਸ਼ਾਮ ਤੱਕ ਵੀ ਇਸੇ ਤਰੀਕੇ ਦਾ ਮਾਹੌਲ ਬਣਾ ਕੇ ਰੱਖਿਆ ਜਾਵੇ। ਉਹਨਾਂ ਨੂੰ ਉਮੀਦ ਹੈ ਕਿ ਇਸ ਤਰੀਕੇ ਦੇ ਨਾਲ ਐਤਵਾਰ ਨੂੰ ਕਾਫੀ ਚੀਜ਼ਾਂ ਹੱਲ ਹੋ ਸਕਦੀਆਂ ਨੇ। ਤੇ ਆਖਰੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦ ਕਿਸਾਨ ਗਿਆਨ ਸਿੰਘ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਇਹ ਵੀ ਕਹਿ ਰਹੇ ਨੇ ਕਿ ਪਰਿਵਾਰ ਨੂੰ ਸਰਕਾਰੀ ਨੌਕਰੀ ਦਿਵਾਉਣ ਦੀ ਵੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਵੇਗੀ। Camera person.